ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਪਲੂਣ ਬੈੜ ਤਾਜੀ ਸੂਈ ਸਵਾਈ ਇਹ ਦਿਖਾਉਂਦੇ ਆ। ਸੇਲਾ ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਨਾਮ ਐਡਰੈਸ ਦੱਸ ਦਿਓ ਆਪਣਾ।
ਨਾਮ ਤਨਵੀਰ ਸਿੰਘ ਆ ਬਾਈ, ਪਿੰਡ ਫੂਲ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ।
ਠੀਕ ਹੈ, ਖਾਸ ਆਪਣਾ ਰਾਮਪੁਰਾ ਜਿੱਥੇ ਪਸ਼ੂ ਮੰਡੀ ਲੱਗਦਾ, ਉਹ ਤੋਂ 2.5 ਕਿਲੋਮੀਟਰ ਤੇ ਆ ਗਿਆ ਫੂਲ।
ਹਾਂ ਹਾਂ ਬਾਈ, ਹਾਂ।
ਤੇ ਮੋਬਾਈਲ ਨੰਬਰ ਆਪਣਾ?
70873 83435।
70873
83435।
83435। ਆ ਬੱਚੀ ਆਪਣੀ ਪਲੂਣ ਪਹਿਲਾ ਸੂਆ ਸੂਈ ਹੈ ਹਨਾ?
ਹਾਂ ਵੀ ਹਾਂ।
ਠੀਕ ਹੈ, ਕਦੋਂ ਕੁ ਸੂਈ ਹੈ ਇਹ?
ਇਹ ਬਾਈ ਅੱਜ ਹੀ ਸੂਈ ਆ, ਬਸ 4 ਕੁ ਵਜੇ ਸੂਈ ਆ ਸਵੇਰੇ।
ਠੀਕ ਹੈ, ਤੇ ਜੇਰ ਇਹਦੀ ਆ ਪਈ ਹੈ ਹਨਾ?
ਜੇਰਾ ਬੱਠਲ ਚ ਪਈ ਆ ਪ੍ਰੋਪਰ।
ਠੀਕ ਹੈ, ਤੇ ਬੱਚਾ ਦਿੱਤਾ ਇਹਨੇ ਆਪਣਾ?
ਬੱਚੀ ਬੱਚੀ ਬਾਈ।
ਠੀਕ ਹੈ, ਬੱਚੀ ਆ ਮਗਰ ਹਨਾ?
ਬੱਚੀ ਬਹੁਤ ਟੌਪ ਦੀ ਆ ਬਾਈ।
ਸੋ ਬੱਚੀ ਦੇਖ ਸਕਦੇ ਹੋ, ਪੂਰੀ ਪਿਆਰੀ ਬੱਚੀ ਆ ਮਗਰ, ਤਾਜੀ ਸੂਈ ਸਵਾਈ, ਨਾੜੂਆ ਨਾਲ ਆ।
ਨਾੜੂਆ ਨਾਲ ਆ ਵੀ ਕੱਚਾ ਹਜੇ।
ਆ ਜੇਰ ਸਾਹਮਣੇ ਪਈ ਹੈਗੀ। ਸੋ ਜੇਰ ਆ ਪਈ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ। ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਦਾ?
ਹੁਣ ਬਾਈ ਬੱਚੀ ਨੂੰ ਜਗਾ ਕੇ ਕੱਢਤਾ ਸੀਗਾ 2.5-3 ਕਿਲੋ ਬੋਲਾ।
ਠੀਕ ਹੈ, ਕਿਹੜਾ ਸਵੇਰੇ ਰੈਲੀ ਜੀ ਕਰਤੀ ਸੀ ਆਪਾਂ।
ਹਾਂ, ਰੈਲੀ ਕਰਤੀ, ਬਾਹਲੀ ਟਾਈਟ ਹੁੰਦੀ ਸੀ।
ਹੁਣ ਸ਼ਾਮ ਦਾ ਟਾਈਮ ਆ, ਚਵਾਈ ਆਪਾਂ ਕਰਨੀ ਆ।
ਹਾਂ ਬਈ ਕਰਨੀ ਆ।
ਤੇ ਚੋਣ ਚਵਾ ਦੀ ਕਿਵੇਂ ਨਿਕਲੇ ਧਾਰਾਂ ਧੁਰਾਂ ਦੀ?
ਪੂਰੀ ਵਧੀਆ ਬਾਈ, ਪੂਰੀ ਪੋਲੀ ਧਾਰ।
ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂਗੀ?
ਦੇ ਦੂ ਬਾਈ 16 ਕਿਲੋ।
ਠੀਕ ਹੈ, ਵੀ 16 17 ਕਿਲੋ ਦੁੱਧ ਵਾਲੀ ਵੈੜ ਹੈਗੀ ਆ ਜਮਾਂ।
ਹਾਂ ਬਾਈ ਹਾਂ, ਆਪਾਂ ਬਾਹਲਾ ਕਹਿ ਕੇ ਕੀ ਫਾਇਦਾ ਕੋਈ।
ਐਵੇਂ 20 ਕਹਿ ਦਈਏ, 22 ਕਹਿ ਦਈਏ ਹਨਾ।
ਹਾਂ, ਉਹਦਾ ਕੋਈ ਫਾਇਦਾ ਨਹੀਂ।
ਸੋ ਫਿਰ ਚਵਾਈ ਦੇਖ ਸਕਦੇ ਹੋ, ਕੋਈ ਆਪਾਂ ਬੱਚਾ ਨਹੀਂ ਲਾਇਆ, ਉਦਾਂ ਹੀ ਬਹਿ ਗਏ ਥੱਲੇ। ਤੇ ਐਂ ਲੱਗਦਾ ਜਿਵੇਂ ਸੂਈ ਨੂੰ ਮਹੀਨਾ ਹੋ ਗਿਆ, ਚਵਾਈ ਇਸ ਟਾਈਪ ਦੀ ਆ। ਤੇ ਮੋਟਾ ਮੋਟਾ ਚੋਣਾ, ਜਿਉਂ ਜਿਉਂ ਮੰਨ ਕੇ ਚੱਲੋ ਵੀ ਦਿਨ ਹੁੰਦੇ ਜਾਣਗੇ, ਚਵਾਈ ਇਹਦੀ ਹੋਰ ਬਣਦੀ ਜਾਣੀ ਹੈ। ਸੋ ਦੇਖੋ ਚਵਾਈ ਦੇਖੋ ਜਮਾਂ, ਕਿਆ ਬਾਤਾਂ ਯਾਰ, ਨਜ਼ਾਰਾ ਬੋਲਾ ਹੀ ਆ ਹਲੇ ਜਮਾਂ। ਤੇ ਫਿਰ ਮਗਰ ਥਾਂ ਧਾਰਾ ਮਾਰਦੀ ਇਹਦੇ। ਸੋ ਦੇਖੋ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ। ਤੇ ਨਿਆਣਾ ਮੈਂ ਕਹਿੰਦਾ ਪਾਉਣ ਦੀ ਲੋੜ ਹੀ ਨਹੀਂ ਹਨਾ।
ਨਾ ਨਾ, ਬਾਹਲੀ ਸੀਲ ਆ ਬਾਈ।
ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਇਹਦਾ 75 ਆ ਲੈਣ ਦੇਣ ਬਾਈ।
ਮਾਨਤਾਨ ਮਾੜਾ ਮੋਟਾ ਤੋਰੀ ਬਾਹਰ ਨੂੰ।
ਹਾਂ, ਮਾੜਾ ਮੋਟਾ ਹੋ ਜਾਊਗਾ।
ਸੋ ਫਿਰ ਉਹ ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬੱਚੀ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ। ਤੇ ਬਾਕੀ ਲੇਵਾ ਦੇਖ ਸਕਦੇ ਹੋ, ਸਾਫ ਸੁਥਰਾ ਫਿਟਿੰਗ ਵਾਲਾ ਲੇਵਾ। ਤੇ ਬਾਕੀ ਮੇਨ ਗੱਲ ਠੰਡੀ ਇੰਨੀ ਆ, ਕੋਈ ਚੱਕਰ ਹੀ ਨਹੀਂ।
ਬਾਹਲੀ ਵਧੀਆ ਲੈ ਬਾਈ।
ਠੀਕ ਹੈ, ਜਿੱਥੇ ਮਰਜ਼ੀ ਧਾਰਾ ਮਾਰੀ ਚਲੋ ਹਨਾ।
ਹਾਂ ਬਾਈ ਹਾਂ।
ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਧਾਰਾ ਮਾਰੀ ਚਲੋ। ਬਾਟੀ ਲੈ ਚੱਲ, ਬੱਚੇ ਕੋਲ ਲੈ ਚੱਲ। ਸੋ ਦੇਖੋ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ। ਸੋ ਲੇਵਾ ਦੇਖ ਲਓ ਨੇੜੇ ਤੋਂ, ਸੋਹਣਾ ਸਾਫ ਸੁਥਰਾ। ਤੇ ਬਾਕੀ ਠੰਡੀ ਸਾਂਤ ਸੁਭਾਅ ਦੀ ਇੰਨੀ ਆ, ਜਿੱਥੇ ਮਰਜ਼ੀ ਰੋਕ ਲਓ, ਕੋਈ ਦਿੱਕਤ ਹੀ ਨਹੀਂ।
ਨਾੜਾ ਨੂੜਾ ਬਹੁਤ ਆ ਬਈ, ਚੱਡੇ ਦੇ ਨਾੜਾ ਦੇਖੋ।
16 ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ, 16 ਲੀਟਰ ਮੰਨਣ ਵਾਲੀ ਗੱਲ ਨਹੀਂ, ਦਊਗੀ ਜਮਾ। ਸੋ ਲੇਵਾ ਦੇਖੋ, ਤੇ ਬਾਕੀ ਥਣ ਲੇਵੇ ਦੀ ਬੜੀ ਸਾਫ ਸੁਥਰੀ ਹੈ, ਠੰਡੀ ਇੰਨੀ ਹੈ ਪੁੱਜ ਕੇ ਆਂਦੀ ਕੋਈ ਨਹੀਂ ਜਮਾ। ਸੋ ਦੋਨੇ ਪਾਸੇ ਆਪਾਂ ਲੇਵਾ ਦਿਖਾ ਦਿੰਦੇ ਆ, ਸਾਫ ਸੁਥਰੀ ਇੰਨੀ ਹੈ। ਤੇ ਨੰਬਰ ਬੋਲ ਦੀ ਦੁਬਾਰੇ ਆਪਣਾ।
ਹਾਂ, 70873 83435।
75,000 ਚ ਮੌਕੇ ਤੇ ਮਾਨਤਾਨ ਕਰ ਦਾਂਗੇ।
ਹਾਂ ਬਾਈ ਹਾਂ।
ਸੋ ਪਿੰਡ ਫੂਲ, ਸ਼ਹਿਰ ਬਠਿੰਡਾ ਪੈ ਗਿਆ ਜ਼ਿਲ੍ਹਾ। ਸੋ ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇ ਲਈ ਤਹਿ ਦਿਲ ਤੋਂ।